ਔਰ ਲੋਕਾਂ ਦੇ ਜਿਹੜੇ ਪ੍ਰਬੰਧ ਹੜ੍ਹ ਤੋਂ ਪਹਿਲਾਂ ਕਰਨੇ ਚਾਹੀਦੇ ਨੇ, ਇਹ ਸਰਕਾਰ ਨੇ ਉਹ ਕੋਈ ਪ੍ਰਬੰਧ ਨਹੀਂ ਕੀਤੇ। ਇਸ ਕਰਕੇ ਲੋਕਾਂ ਦਾ ਸਦਨ ਬੁਲਾਣਾ ਪਿਆ। ਸਪੀਕਰ ਸਾਹਿਬ, ਇਹ ਸਰਕਾਰ ਜਦ ਜਦ ਅਸਫਲ ਹੁੰਦੀ ਹੈ, ਜਦ ਜਦ ਇਹ ਸਰਕਾਰ ਲੋਕਾਂ ਨੂੰ ਜਵਾਬ ਨਹੀਂ ਦੇ ਪਾਉਂਦੀ, ਇਹ ਪਵਿੱਤਰ ਸਦਨ ਦਾ ਦੁਰਉਪਯੋਗ ਕਰਦੀ ਹੈ। ਤੁਹਾਨੂੰ ਯਾਦ ਹੋਏਗਾ, ਪੰਜ ਵਾਰੀ ਇਹਨਾਂ ਨੇ ਸਪੈਸ਼ਲ ਸੈਸ਼ਨ ਬੁਲਾਇਆ। ਉਹਨਾਂ ਸੈਸ਼ਨਾਂ 'ਚ ਨਿਕਲਿਆ ਕੀ? ਉਹਨਾਂ ਸੈਸ਼ਨਾਂ ਦਾ ਕੀ ਰਿਜ਼ਲਟ ਨਿਕਲਿਆ? ਅੱਜ ਤੱਕ ਵੀ ਪੰਜਾਬ ਦੀ ਜਨਤਾ ਉਹਦਾ ਇੰਤਜ਼ਾਰ ਕਰ ਰਹੀ ਹੈ। ਇਹ ਕਦੀ ਝੂਠ ਫੈਲਾਉਣ ਲਈ, ਭਰਮ ਫੈਲਾਉਣ ਲਈ ਪੰਜਾਬ ਯੂਨੀਵਰਸਿਟੀ ਕੇਂਦਰ ਲੈ ਰਿਹਾ ਹੈ, ਕਦੀ ਆਪਰੇਸ਼ਨ ਲੋਟਸ, ਕਦੀ ਬੀਬੀਐਮ, ਅਲੱਗ-ਅਲੱਗ ਸਮਿਆਂ ਦੇ ਉੱਤੇ ਇਹਨਾਂ ਨੇ ਸਦਨ ਦਾ ਦੁਰਉਪਯੋਗ ਕੀਤਾ। ਅੱਜ ਵੀ ਜਿਸ ਵੇਲੇ ਪੰਜਾਬ ਦੇ ਲੋਕਾਂ ਦੇ ਹੜ੍ਹ 'ਚ ਮਰੇ ਜੀਆਂ ਦੇ, ਪਸ਼ੂਆਂ ਦਾ, ਕਿਸਾਨਾਂ ਦਾ, ਜ਼ਮੀਨ ਦਾ ਜਿਹੜਾ ਨੁਕਸਾਨ ਹੋਇਆ, ਮਰਹਮ ਲਗਾਉਣ ਦੀ ਜਗ੍ਹਾ ਇਹ ਅੱਜ ਪਵਿੱਤਰ ਸਦਨ ਦਾ ਦੁਰਉਪਯੋਗ ਕਰ ਰਹੇ ਨੇ। ਔਰ ਇਹਨਾਂ ਨੇ ਨਾਂ ਰੱਖਿਆ ਸੀ ਪੁਨਰਵਾਸ। ਪੁਨਰਵਾਸ, ਪੁਨਰਵਾਸ ਦਾ ਤੇ ਉੱਤੇ ਚਰਚਾ ਹੀ ਨਹੀਂ ਹੋ ਰਹੀ। ਸਰਕਾਰ ਕੋਲ ਕੋਈ ਰੋਡ ਮੈਪ ਨਹੀਂ ਹੈ ਕਿ ਜਿਨ੍ਹਾਂ ਨੇ ਆਪਣੇ ਜੀ ਖੋਏ ਨੇ, ਜਿਨ੍ਹਾਂ ਨੇ ਫਸਲਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰ ਢਹੇ ਨੇ, ਉਹਨਾਂ ਦੇ ਪੁਨਰਵਾਸ ਲਈ ਇਹ ਪੰਜਾਬ ਦੀ ਸਰਕਾਰ ਕੀ ਕਰੇਗੀ? ਇਹ ਸਰਕਾਰ ਇਸ ਇਸ ਕਰਕੇ ਇਹ ਸਦਨ ਬੁਲਾਇਆ ਗਿਆ ਕਿ ਜਨਤਾ ਦੇ ਸਾਹਮਣੇ ਸਹੀ ਪਿਕਚਰ ਜਾਏ। ਇਹ ਸਰਕਾਰ ਜਿਹੜੀ ਕਿ ਨਿਕੰਮੀ ਵੀ ਹੈ, ਜਿਹੜੀ ਸਰਕਾਰ ਸਦਨ ਦਾ ਪ੍ਰਯੋਗ ਮਾਤਰ ਇਸ ਦੇਸ਼ ਦੇ ਔਰ ਕੇਂਦਰ ਦੇ ਪ੍ਰਧਾਨ ਮੰਤਰੀ ਉੱਤੇ ਉਂਗਲੀ ਉਠਾਉਣ ਚ ਕਰਦੀ ਹੈ। ਔਰ ਇਹ ਸਪੀਕਰ ਸਾਹਿਬ, ਮਾਫੀ ਨਾਲ ਕਵਾਂਗਾ, ਇਹ ਉਹ ਪਵਿੱਤਰ ਸਦਨ ਹੈ ਜਿਹਦੇ ਚ ਅਸੀਂ ਬਾਰਾਂ ਚ ਵੀ ਸਦੱਸਿਆ ਸੀ। ਅੱਜ ਇਹ ਸਦਨ ਕਮੇਡੀ ਦਾ ਲੱਗਦਾ ਕਿ ਜਿੱਦਾਂ ਕੋਈ ਕਮੇਡੀ ਦਾ ਹਾਲ ਹੈ। ਉੱਥੇ ਕੋਈ ਸਾਰਥਿਕ ਚਰਚਾ ਨਹੀਂ ਹੁੰਦੀ, ਕੋਈ ਪੰਜਾਬ ਦੇ ਮੁੱਦਿਆਂ ਦਾ ਕੋਈ ਸਿੱਟਾ ਨਹੀਂ ਨਿਕਲਦਾ। ਔਰ ਜਿਹੜਾ ਸਦਨ ਹੁਣ ਵੀ ਚੱਲ ਰਿਹਾ, ਇਹ 'ਚ ਵੀ ਕੋਈ ਸਿੱਟਾ ਨਿਕਲਣ ਵਾਲਾ ਨਹੀਂ। ਸਪੀਕਰ ਸਾਹਿਬ, ਇਸ ਕਰਕੇ ਅੱਜ ਲੋਕੀ ਕੀ ਚਾਹੁੰਦੇ ਨੇ, ਕੇਂਦਰ ਕੀ ਕਰ ਰਿਹਾ ਹੈ, ਸੀਏਜੀ ਦੀ ਰਿਪੋਰਟ ਕੀ ਕਹਿੰਦੀ ਹੈ ਔਰ ਕੇਂਦਰ ਨੇ ਕੀ ਕੀ ਉਪਰਾਲੇ ਕੀਤੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸ ਤਰੀਕੇ ਨਾਲ ਬਾੜ੍ਹ ਗ੍ਰਸਤ ਪਰਿਵਾਰਾਂ ਨਾਲ ਮੇਲ ਮੇਲ ਮਿਲਾਪ ਕੀਤਾ, ਇਹਨਾਂ ਸਾਰੀਆਂ ਗੱਲਾਂ ਤੇ ਖੁੱਲ੍ਹ ਕੇ ਚਾਨਣਾ ਪਾਉਣ ਦੇ ਲਈ ਅੱਜ ਇਹ ਹਾਊਸ ਬੁਲਾਇਆ ਗਿਆ। ਇਸ ਤੋਂ ਪਹਿਲਾਂ ਕਿ ਤੁਸੀਂ ਇਹਦੇ ਤੇ ਚਰਚਾ ਕਰੋ, ਮੈਂ ਪੰਜਾਬ 'ਚ ਬ- ਆਈ, ਮੈਂ ਇੱਕ ਪ੍ਰਸਤਾਵ ਲੈ ਕੇ, ਨਿੰਦਾ ਪ੍ਰਸਤਾਵ ਲੈ ਕੇ ਆਉਣਾ ਚਾਹੁੰਦਾ ਸਪੀਕਰ ਸਾਹਿਬ ਤੁਹਾਡੀ ਆਗਿਆ ਦੇ ਨਾਲ। ਉਸ ਤੋਂ ਬਾਅਦ ਇਹ ਹਾਊਸ ਦੇ ਅੰਦਰ ਇਹਦੇ ਤੇ ਚਰਚਾ ਸ਼ੁਰੂ ਹੋਏ। ਪੰਜਾਬ ਦੀ ਬਾੜ੍ਹ ਦੀ ਸਥਿਤੀ, ਕੁਪ੍ਰਬੰਧਨ ਤੇ ਰਾਜ ਸਰਕਾਰ ਦੀ ਨਿੰਦਾ ਹੇਤੂ ਮੈਂ ਪ੍ਰਸਤਾਵ ਪੇਸ਼ ਕਰਦਾ। ਪੰਜਾਬ ਸਰਕਾਰ ਨੇ ਹਾਲ ਚ ਆਈ ਵਿਨਾਸ਼ਕਾਰੀ ਬਾੜ੍ਹ 'ਚ ਜਾਨ ਮਾਲ ਦਾ ਭਾਰੀ ਨੁਕਸਾਨ ਹੋਇਆ, ਜਿਸ 'ਚ ਲੱਖਾਂ ਨਾਗਰਿਕ ਪ੍ਰਭਾਵਿਤ ਹੋਏ ਔਰ ਹਜ਼ਾਰਾਂ ਏਕੜ ਫਸਲ ਬਰਬਾਦ ਹੋਈ ਹੈ। ਇਹ ਸੰਕਟ ਸਰਕਾਰ ਦੀ ਲਾਪਰਵਾਹੀ, ਕੁਪ੍ਰਬੰਧਨ ਦੇ ਕਾਰਨ ਹੋਰ ਵੀ ਗੰਭੀਰ ਹੋ ਗਿਆ, ਜਿਸ ਜਿਸਮੇ ਜਿਸ ਨੇ ਬਾੜ੍ਹ ਦੀ ਚੇਤਾਵਨੀ ਜਾਰੀ ਹੋਣ ਦੇ ਬਾਵਜੂਦ ਵੀ ਸਮੇਂ ਰਹਿੰਦੇ ਕੋਈ ਪ੍ਰਭਾਵੀ ਕਦਮ ਨਹੀਂ ਉਠਾਏ ਔਰ ਉਲਟਾ ਕੁੰਭਕਰਨੀ ਨੀਂਦ ਸੁੱਤੀ ਰਹੀ। ਰਾਜ ਸਰਕਾਰ ਬਾੜ੍ਹ ਦੀ ਸਥਿਤੀ ਨੂੰ ਨਿਪਟਣ ਲਈ, ਰਾਹਤ ਕਾਰਜ ਚਲਾਉਣ ਲਈ, ਪ੍ਰਭਾਵਿਤ ਲੋਕਾਂ ਤੱਕ ਸਹਾਇਤਾ ਪਹੁੰਚਾਉਣ 'ਚ ਪੂਰੀ ਤਰ੍ਹਾਂ ਅਸਫਲ ਰਹੀ ਹੈ। ਨਦੀਆਂ ਤੱਟ ਬੰਦਗਾਹ ਨੂੰ ਜਿਹੜੇ ਕਮਜ਼ੋਰ ਹੋਏ ਸੀ, ਉਹਨਾਂ 'ਚੋਂ ਉਚਿਤ ਗਾਜ ਨਹੀਂ ਕੱਢੀ ਔਰ ਬੰਨ੍ਹ ਲਗਾਉਣ ਲਈ ਜਿਹੜੇ ਪ੍ਰਬੰਧ ਬਾੜ੍ਹ ਆਉਣ ਤੋਂ ਪਹਿਲਾਂ, ਮਾਨਸੂਨ ਤੋਂ ਪਹਿਲਾਂ ਕੀਤੇ ਜਾਂਦੇ ਨੇ, ਉਹ ਪ੍ਰਬੰਧ ਇਸ ਸਰਕਾਰ ਨੇ ਨਹੀਂ ਕੀਤੇ। ਉਲਟਾ ਇਹ ਸਰਕਾਰ, ਪੰਜਾਬ ਸਰਕਾਰ ਦੁਆਰਾ ਕੇਂਦਰ ਸਰਕਾਰ ਤੇ ਦੋਸ਼ ਮੜ੍ਹਨ ਲਈ ਔਰ ਬਾੜ੍ਹ ਦੀ ਤਿਆਰੀ ਲਈ ਅਵਸ਼ਕ ਕਦਮ ਜਿਹੜੇ ਨਹੀਂ ਉਠਾਏ ਗਏ, ਮੈਂ ਉਹਦੀ ਨਿੰਦਾ ਕਰਦਾ। ਮੈਂ ਇਹ ਇਹ ਸਦਨ ਜਿਹੜੀਆਂ ਤਿਆਰੀਆਂ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਲਾਪਰਵਾਹੀ ਤੇ ਕੁਪ੍ਰਬੰਧਨ, ਸੰਰਚਨਾ ਕਮਜ਼ੋਰੀਆਂ, ਪ੍ਰਚਾਰ ਵੱਲ ਅਧਿਕ ਧਿਆਨ, ਸੀਜੇ ਸੀਏਜੀ ਦੀ ਰਿਪੋਰਟ ਨੂੰ ਦੇ ਪੈਸਿਆਂ ਦਾ ਕੀ ਹੋਇਆ, ਇਹ ਦੱਸਣ 'ਚ ਨਾਕਾਮਯਾਬ ਰਹੀ ਹੈ। ਇਸ ਕਰਕੇ ਮੈਂ ਨਿੰਦਾ ਪ੍ਰਸਤਾਵ ਇਸ ਸਦਨ ਦੇ ਅੰਦਰ ਪੇਸ਼ ਕਰਦਾ।
ਜਿਹੜੇ ਪੰਜਾਬ ਦੇ ਫਲੱਡ ਹੈ, ਪੰਜਾਬ ਦੀਆਂ ਕਮਜ਼ੋਰੀਆਂ ਹੈ, ਪੰਜਾਬ ਸਰਕਾਰ ਦੀਆਂ ਨਾਕਾਮੀਆਂ ਹੈ, ਉਹ ਪੰਜਾਬ ਦੇ ਫਾਈਨੈਂਸ ਨਾਲ ਜੁੜੀਆਂ ਹੋਈਆਂ। ਤਾਂ ਮੈਂ ਥੋੜਾ ਜਿਹਾ ਇਸ ਤੇ ਤਮਹੀਦ ਬੰਨ੍ਹ ਕੇ ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਜਨਾਬ ਸਪੀਕਰ, ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੋ ਪੰਜਾਬ bjp ਪਾਰਟੀ ਹੈ, ਇਹਦੀ ਜਿਹੜੀ ਸਿਆਸਤ ਹੈ ਔਰ ਇਸ ਸਿਆਸਤ ਦਾ ਜੋ ਮਰਕਜ਼ ਹੈ ਔਰ ਮਹਿਵਰ ਹੈ, ਉਹ ਸਿਰਫ ਇੱਕੋ ਇੱਕੋ ਹੀ ਚੀਜ਼ ਤੇ ਹੈ ਕਿ punjabi ਜਿਹੜਾ ਹੈ ਇੱਜ਼ਤ ਦੀ ਰੋਟੀ ਖਾ ਸਕੇ, punjabi ਜਿਹੜਾ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਚੱਕ ਕੇ ਤੇ ਧੌਣ ਅਕੜਾ ਕੇ ਚੱਲ ਸਕੇ। ਸਾਡੀਆਂ ਜਿਹੜੀਆਂ ਬੇਟੀਆਂ, ਸਾਡੀਆਂ ਧੀਆਂ, ਉਹਨਾਂ ਦੇ ਹੱਥਾਂ ਵਿੱਚ ਡਿਗਰੀਆਂ ਤੇ ਨੌਕਰੀਆਂ ਹੋਣ। ਸਾਡਾ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਆਪਣੇ ਪੈਰਾਂ ਤੇ ਖੜਾ ਹੋਵੇ। ਪੰਜਾਬ ਦਾ ਜਿਹੜਾ ਮਜ਼ਦੂਰ ਹੈ ਇਹ ਪੰਜਾਬ ਦਾ ਮਜ਼ਦੂਰ ਇਹ ਖੁਦ ਕਫੀਲ ਹੋਵੇ, ਪੰਜਾਬ ਦਾ ਵਪਾਰੀ ਜਿਹੜਾ ਇਹ ਖੁਸ਼ਹਾਲ ਹੋਵੇ, ਤੇ ਜਿਹੜੀਆਂ ਬਹਾਰਾਂ ਪੰਜਾਬ ਤੋਂ ਰੁੱਸ ਕੇ ਚਲੀਆਂ ਗਈਆਂ, ਉਹ ਬਹਾਰਾਂ ਇੱਕ ਵਾਰੀ ਫੇਰ ਪੰਜਾਬ ਦੇ ਵਿੱਚ ਲੌਟ ਕੇ ਆਉਣ। ਇਹ bjp ਪਾਰਟੀ ਦਾ ਸਿਆਸਤ ਦਾ ਮਰਕਜ਼ ਤੇ ਮਕਸਦ ਹੈ। ਸਪੀਕਰ ਸਾਹਿਬ, ਮੈਂ ਇਹ ਵੀ ਵਾਜ਼ਿਹ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਨਾਲ bjp ਪਾਰਟੀ ਦੀ ਕੋਈ ਦੁਸ਼ਮਣੀ ਨਹੀਂ ਹੈ, ਸਾਡਾ ਕਾਂਗਰਸ ਨਾਲ ਕੋਈ ਮੁਕਾਬਲਾ ਨਹੀਂ ਹੈ। ਔਰ ਜਿਹੜਾ ਪੰਜਾਬ ਦਾ ਤੇ ਹਿੰਦੁਸਤਾਨ ਦਾ ਮੁਕਾਬਲਾ ਹੈ, ਔਰ ਜਿਹੜਾ ਕਿਸੇ ਦਿਨ ਸਾਡਾ ਸਪੀਕਰ ਸਾਹਿਬ ਪੇਚਾ ਪੈਣਾ ਹੈ, ਤਾਂ ਉਹ ਚੀਨ ਨਾਲ ਪੈਣਾ, ਉਹ ਰੂਸ ਨਾਲ ਪੈਣਾ, ਉਹ ਤਾਇਵਾਨ ਦੇ ਨਾਲ ਪੈਣਾ, ਉਹ ਤੁਰਕੀ ਦੇ ਨਾਲ ਪੈਣਾ। bjp ਪਾਰਟੀ ਹਿੰਦੁਸਤਾਨ ਦੇ ਵਿੱਚ ਇੱਕ ਐਸਾ ਸਮਾਜ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜਾ ਕਿ ਰੂਸੀਆਂ ਦੇ ਤੇ ਚੀਨੀਆਂ ਦਾ ਤੇ ਤੁਰਕਾਂ ਦਾ ਮੁਕਾਬਲਾ ਕਰ ਸਕੇ। ਸਾਡੇ ਬੱਚੇ ਵਿੱਦਿਆ ਦੇ ਇਤਬਾਰ ਨਾਲ, ਕਾਬਲੀਅਤ ਦੇ ਇਤਬਾਰ ਨਾਲ, ਇਹ ਜਿਹੜਾ ਟਰੰਪ ਰੋਜ਼ ਸਾਨੂੰ ਧਮਕੀਆਂ ਦਿੰਦਾ, ਲਲਕਾਰੇ ਮਾਰਦਾ ਹੈ, ਕਿਤੇ ਟੈਰਿਫ ਲਾ ਦਿੰਦਾ ਹੈ, ਕਿਤੇ ਵੀਜ਼ਿਆਂ ਤੇ ਪਾਬੰਦੀ ਲਾ ਦਿੰਦਾ ਹੈ, ਇਹ ਸਾਰਾ ਜਿਹੜਾ ਮਰਕਜ਼ ਹੈ ਇਹ ਹਿੰਦੁਸਤਾਨ ਦੇ ਅਰਥਚਾਰੇ ਤੇ ਫਾਈਨੈਂਸ ਨਾਲ ਜੁੜਿਆ ਹੋਇਆ ਹੈ। ਸਪੀਕਰ ਸਾਹਿਬ, ਜੇ ਕੋਈ ਫਾਈਨੈਂਸ ਮਿਨਿਸਟਰ ਪੰਜਾਬ ਦਾ ਬਣ ਜੇ ਤਾਂ ਉਹਦੇ ਕੋਲੇ ਪੈਸੇ ਨਾ ਹੋਣ, ਜਿਵੇਂ ਅੱਜ ਸਰਕਾਰ ਕੋਲੇ ਨਹੀਂ ਹੈ, ਤਾਂ ਫਿਰ ਕੱਟ ਕਿੱਥੇ ਲੱਗਦੇ ਆ? ਕੱਟ ਲੱਗਦੇ ਆ ਐਜੂਕੇਸ਼ਨ ਦੇ ਵਿੱਚ, ਕਿਉਂਕਿ school education, higher education, medical education, technical education, ਤੁਹਾਡੀਆਂ ਐਗਰੀਕਲਚਰ ਯੂਨੀਵਰਸਿਟੀਜ਼, ਜੇ ਇਹਨਾਂ ਦੇ ਵਿੱਚ ਕੱਟ ਲੱਗਣਗੇ ਤਾਂ ਸਾਡਾ ਸਭ ਤੋਂ ਕੀਮਤੀ, ਸਭ ਤੋਂ ਸਾਡਾ ਪਿਆਰਾ ਅਸਾਸਾ ਕੀ ਹੈ? ਸਾਡੇ ਧੀਆਂ ਪੁੱਤ ਹੈ, ਸਾਡੇ ਬੱਚੇ ਹੈ, ਜਿਹਨੂੰ ਹਿੰਦ ਜਿਹਨੂੰ ਅੰਗਰੇਜ਼ੀ 'ਚ ਅਸੀਂ ਹਿਊਮਨ ਰਿਸੋਰਸ ਕਹਿ ਦਿੰਦੇ ਆ। ਜੇ ਸਾਡਾ ਹਿਊਮਨ ਰਿਸੋਰਸ ਵੀਕ ਹੋ ਗਿਆ ਤਾਂ ਪੰਜਾਬ ਖੁਦ ਬੇ ਖੁਦ ਕਮਜ਼ੋਰ ਹੋ ਗਿਆ। ਜੇ ਫਾਈਨੈਂਸ ਮਿਨਿਸਟਰ ਕੋਲੇ ਪੈਸੇ ਹੈ ਨਹੀਂ ਤਾਂ ਅਗਲਾ ਕੱਟ ਕਿੱਥੇ ਲੱਗੂਗਾ? ਇਹ ਹਸਪਤਾਲਾਂ 'ਚ ਲੱਗੂਗਾ, ਡਾਕਟਰਾਂ ਤੇ ਲੱਗੂਗਾ, ਦਵਾਈ ਤੇ ਲੱਗੂਗਾ, ਕਿਉਂਕਿ ਸਭ ਤੋਂ ਜ਼ਿਆਦਾ ਨਫਰੀ ਉਹਦੀ ਹੁੰਦੀ ਹੈ। ਇਸ ਕਰਕੇ ਸਪੀਕਰ ਸਾਹਿਬ, ਵੈਸੇ ਤਾਂ ਪੰਜਾਬ ਦੇ ਹਾਲਾਤ ਜਿਹੜੇ ਹੈ ਇਹ ਸਾਲਾਂ ਸਾਲ ਤੋਂ ਗੰਭੀਰ ਰਹੇ ਹੈ, ਪਰ ਜਿੰਨੇ ਗੰਭੀਰ ਅੱਜ ਹੈ, ਐਦੋਂ ਪਹਿਲਾਂ ਸਪੀਕਰ ਸਾਹਿਬ ਇਹ ਕਦੀ ਵੀ ਨਹੀਂ ਹੋਏ। ਔਰ ਜੇ ਮੈਂ ਤੁਹਾਨੂੰ ਯਾਦ ਕਰਾਉਂਦਾ ਜਾਵਾਂ, ਔਰ ਇਹ ਗੰਭੀਰ ਜੇ ਹਰਿਆਣੇ ਦੇ ਨਾਲ, ਸਪੀਕਰ ਸਾਹਿਬ, ਇਹ ਐਜੂਕੇਸ਼ਨ ਦਾ ਲਿਹਾਜ਼ ਜਿਹੜਾ ਮੈਂ ਕਹਿ ਰਿਹਾ, ਇਸ ਸਾਲ ਯੂਪੀਐਸਸੀ ਦਾ ਇਮਤਿਹਾਨ ਦੇ ਰਿਜ਼ਲਟ ਆਏ ਹਰਿਆਣੇ ਦੇ ਅਠਤਾਲੀ ਬੱਚੇ ਯੂਪੀਐਸਸੀ ਦੇ ਵਿੱਚ ਸਿਲੈਕਟ ਹੋ ਗਏ। I A S, I P S, I R S, railway service, revenue service, ਜਿੰਨਾ ਵੀ ਹੁੰਦਾ ਹੈ। ਪੰਜਾਬ ਦੇ ਕੇਵਲ ਪੰਜ ਬੱਚੇ ਜਿਹੜੇ ਹੈ ਇਹਦੇ ਵਿੱਚ। ਇਹ ਇਹ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਹੈ ਸਪੀਕਰ ਸਾਹਿਬ, ਔਰ ਜਿਹੜਾ ਮੈਂ ਆਪਣੇ ਇਰਦ ਗਿਰਦ ਦੇਖਦਾ ਹਾਂ, ਪਾਕਿਸਤਾਨ, ਸ੍ਰੀਲੰਕਾ, ਬੰਗਲਾਦੇਸ਼, ਨੇਪਾਲ, ਇਹ ਜਿਹੜੇ ਸਾਰੇ ਮੁਲਕ ਜਿਹੜੇ ਹੈ ਇਹ ਦੀਵਾਲੀਆ ਨਿਕਲ ਗਿਆ, ਆਈਐਮਐਫ ਕੋਲੇ ਗਏ ਔਰ ਇਹ ਹਾਲਾਤ ਜਿਹੜੇ ਹੈ ਅੱਜ ਪੰਜਾਬ ਦੇ ਬਣੇ ਹੋਏ ਹੈ। ਔਰ ਪੰਜਾਬ ਤਾਂ ਆਈਐਮਐਫ ਕੋਲੇ ਵੀ ਨਹੀਂ ਜਾ ਸਕਦਾ, ਜਾਣਾ ਤਾਂ ਗਵਰਨਮੈਂਟ ਆਫ ਇੰਡੀਆ ਕੋਲੇ ਪੈਣਾ। ਔਰ ਜਿਹੜੀ ਆਪ ਪਾਰਟੀ ਦੀ ਜਿਹੜੀ ਰਾਜਨੀਤੀ ਹੈ, ਇਹ ਕਨਫਰੰਟੇਸ਼ਨ ਦੀ ਰਾਜਨੀਤੀ ਰਹੀ ਹੈ, ਇਹ ਕਿਸੇ ਤੇ ਦੂਸ਼ਣ ਲਾਉਣ ਦੀ ਰਾਜਨੀਤੀ ਇਹਨਾਂ ਦੀ ਰਹੀ ਹੈ, ਇਹ ਕਿਸੇ ਨੂੰ ਭੰਡਣ ਦੀ ਰਾਜਨੀਤੀ ਇਹਨਾਂ ਦੀ ਰਹੀ ਹੈ। ਔਰ ਪੰਜਾਬ ਸਰਕਾਰ ਤਾਂ ਆਈਐਮਐਫ ਕੋਲੇ ਜਾ ਨਹੀਂ ਸਕਦੀ। ਔਰ ਜਿਹੜੇ ਮੇਰੇ ਕਲਮਕਾਰ ਵੀਰ ਬੈਠੇ ਹੈ, ਇਹਨਾਂ ਨੂੰ ਯਾਦ ਹੋਣਾ ਜਦੋਂ ਕੇਜਰੀਵਾਲ ਸਾਹਿਬ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਆਇਆ ਕਰਦੇ ਸੀ ਤਾਂ ਕਿਹਾ ਕਰਦੇ ਸੀ ਕਿ ਵੀਹ ਹਜ਼ਾਰ ਦਾ ਤਾਂ ਵੀਹ ਹਜ਼ਾਰ ਕਰੋੜ ਦਾ ਤਾਂ ਮੈਂ ਰੇਤਾ ਹੀ ਇਕੱਠਾ ਕਰ ਦੂੰ, ਉਹ ਤਾਂ ਰੈਵਨਿਊ ਇਕੱਠਾ ਕਰ ਦੂੰਗਾ, ਵੀਹ ਹਜ਼ਾਰ ਕਰੋੜ ਦੀ ਮੈਂ ਸ਼ਰਾਬ ਇਕੱਠੀ ਤੇ ਰੈਵਨਿਊ ਇਕੱਠਾ ਕਰ ਦੂੰਗਾ, ਪੰਜਾਹ ਹਜ਼ਾਰ ਕਰੋੜ ਜਿਹੜਾ ਪੰਜਾਬ ਦੇ ਵਿੱਚ ਕਰਪਸ਼ਨ ਹੋ ਰਹੀ ਹੈ ਮੈਂ ਉਹ ਇਕੱਠਾ ਕਰ ਦੂੰਗਾ। ਔਰ ਨੌਬਤ ਸਪੀਕਰ ਸਾਹਿਬ ਇਹ ਪਹੁੰਚ ਗਈ ਹੈ ਕਿ ਅੱਜ ਇਹੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇੰਨੇ ਪੈਸੇ ਇਕੱਠੇ ਕਰੂੰਗੀ, ਇਹ ਪਿੰਡਾਂ ਦੇ ਸਰਪੰਚਾਂ ਨੂੰ ਤੇ ਪੈਟਰੋਲ ਪੰਪ ਦੇ ਮਾਲਕਾਂ ਨੂੰ ਚਿੱਠੀ ਲਿਖ ਰਹੀ ਹੈ ਕਿ ਰੰਗਲਾ ਪੰਜਾਬ ਜਿਹੜਾ ਫੰਡ ਹੈ ਉਹਦੇ ਵਿੱਚ ਤੁਸੀਂ ਡੋਨੇਸ਼ਨ ਦਿਓ। ਸਪੀਕਰ ਸਾਹਿਬ, ਜੇ ਮੇਰੀ ਗੱਲ ਤੇ ਯਕੀਨ ਹੋਵੇ, ਪੰਜਾਬ ਤੇ ਹਰਿਆਣਾ ਦੋ ਸਕੇ ਭਰਾ ਹੈ, ਇੱਕ ਮਾਂ ਦੀ ਔਲਾਦ ਹੈ। ਚਲੋ ਭਰਾ ਅੱਡ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ। ਉਹ ਸਾਡਾ ਛੋਟਾ ਭਰਾ ਸੀ, ਉਹਨੂੰ ਜ਼ਮੀਨ ਵੀ ਕੱਟ ਦਿੱਤੀ। ਅੱਜ ਹਰਿਆਣੇ ਦਾ ਜਿਹੜਾ ਜੀਐਸਟੀ ਦਾ ਟੈਕਸ ਹੈ, ਇਹ ਪੰਜਾਬ ਨਾਲੋਂ ਦੁੱਗਣਾ ਨਹੀਂ, ਤਿੱਗਣਾ ਨਹੀਂ, ਚੌਗਣਾ ਨਹੀਂ, ਇਹ ਪੰਜ ਗੁਣਾ ਹੋ ਚੁੱਕਿਆ। ਗੁੜਗਾਉਂ ਡਿਸਟ੍ਰਿਕਟ ਦੀ ਜਿਹੜੀ ਸਟੈਂਪ ਡਿਊਟੀ ਤੋਂ ਰੈਵਨਿਊ ਆਉਂਦਾ ਹੈ, ਇਕੱਲਾ ਇੱਕ ਜ਼ਿਲ੍ਹੇ ਦਾ ਸਾਰੇ ਪੰਜਾਬ ਨਾਲੋਂ ਜ਼ਿਆਦਾ ਹੋ ਚੁੱਕਿਆ। ਇਸ ਕਰਕੇ ਸਪੀਕਰ ਸਾਹਿਬ, ਮੈਂ ਅੱਜ ਤੁਹਾਨੂੰ ਮੋਟਾ ਮੋਟਾ, ਕਿਉਂਕਿ ਇਹ ਜਿਹੜਾ ਫਾਈਨੈਂਸ ਹੈ ਇਹਦਾ ਹਊਆ ਬੜਾ ਕਿ ਇਹ ਸਮਝ ਨਹੀਂ ਆ ਸਕਦਾ ਵੀ ਸਪੀਕਰ ਸਾਹਿਬ ਇਹਦਾ ਕੋਈ ਹਊਆ ਨਹੀਂ ਹੈ। ਇਹ ਜਿਵੇਂ ਆਪਾਂ ਆਪਣੇ ਪਰਿਵਾਰ ਚਲਾਉਂਦੇ ਆ, ਇੱਕ ਪਾਸੇ ਆਮਦਨ ਹੈ, ਇੱਕ ਪਾਸੇ ਖਰਚਾ ਹੈ। ਆਮਦਨ ਨੂੰ ਆਪਾਂ ਰੈਵਨਿਊ ਕਹਿ ਦਿੰਦੇ ਆ, ਖਰਚੇ ਨੂੰ ਆਪਾਂ ਐਕਸਪੈਂਡੀਚਰ ਕਹਿ ਦਿੰਦੇ ਆ। ਤੇ ਮੋਟੇ-ਮੋਟੇ ਆਮਦਨ ਦੇ ਸੋਰਸ ਪੰਜਾਬ ਦੇ ਕਿਹੜੇ ਹੈ? ਜੀਐਸਟੀ ਹੈ, ਸਪੀਕਰ ਸਾਹਿਬ, ਇਹ ਤਕਰੀਬਨ ਅਠਾਈ ਹਜ਼ਾਰ ਕਰੋੜ ਇਕੱਠਾ ਹੁੰਦਾ ਹੈ। ਫਿਰ ਵੈਟ ਹੈ ਜਿਹੜਾ ਪੈਟਰੋਲ ਤੇ ਲੱਗਦਾ ਹੈ, ਟਰਾਂਸਪੋਰਟ ਹੈ, ਸਟੈਂਪ ਡਿਊਟੀ ਹੈ, ਇਲੈਕਟ੍ਰਿਸਿਟੀ ਡਿਊਟੀ ਹੈ, ਸੈਂਟਰਲ ਟੈਕਸਿਸ ਤੋਂ ਆਪਣਾ ਸ਼ੇਅਰ ਆਉਂਦਾ ਹੈ ਬਾਈ ਹਜ਼ਾਰ ਕਰੋੜ, ਤੇ ਨਾਨ ਟੈਕਸ ਰੈਵਨਿਊ ਹੈ, ਐਕਸਾਈਜ਼ ਹੈ ਜਿਹਨੂੰ ਸ਼ਰਾਬ ਕਹਿ ਦਿੰਦੇ ਆ। ਇਹ ਸਾਰਾ ਮਿਲਾ ਕੇ ਸਪੀਕਰ ਸਾਹਿਬ ਸਾਡਾ ਇੱਕ ਲੱਖ ਦੋ ਹਜ਼ਾਰ ਕਰੋੜ ਇਕੱਠਾ ਹੁੰਦਾ। ਫਿਰ ਇਹਦੇ ਤੇ ਸਾਨੂੰ ਬੋਰੋਇੰਗ ਮਿਲ ਜਾਂਦੀ ਹੈ, ਪੱਚੀ ਹਜ਼ਾਰ ਕਰੋੜ ਬੋਰੋਇੰਗ ਵੀ ਮਿਲ ਗਈ। ਇਹ ਸਾਰਾ ਮਿਲਾ ਮਲੂ ਕੇ ਸਪੀਕਰ ਸਾਹਿਬ ਇਹ ਸਾਡਾ ਟੋਟਲ ਜਿਹੜਾ ਰੈਵਨਿਊ ਹੈ ਪੰਜਾਬ ਦਾ, ਇਹ ਤਕਰੀਬਨ ਇੱਕ ਲੱਖ ਤੇ ਕੋਈ ਵੀਹ ਹਜ਼ਾਰ ਕਰੋੜ ਹੈ। ਤੇ ਜਿਹੜੇ ਸਾਡੇ ਖਰਚੇ ਹੈ ਉਹਦੇ ਸੈਲਰੀ ਹੈ ਛੱਤੀ ਹਜ਼ਾਰ ਕਰੋੜ, ਇਹਦੇ ਚ ਪੈਨਸ਼ਨ ਹੈ ਵੀਹ ਹਜ਼ਾਰ ਕਰੋੜ, ਇਹਦੇ ਚ ਵਿਆਜ ਹੈ ਪੱਚੀ ਹਜ਼ਾਰ ਕਰੋੜ, ਪਾਵਰ ਸਬਸਿਡੀ ਹੈ ਬਾਈ ਹਜ਼ਾਰ ਕਰੋੜ, ਤੇ ਲੋਕਲ ਬਾਡੀਜ਼ ਨੂੰ ਦੇਣਾ, ਪੰਚਾਇਤਾਂ ਨੂੰ ਦੇਣਾ, ਮਿਊਨਿਸਪਲ ਕਾਰਪੋਰੇਸ਼ਨ ਨੂੰ ਦੇਣਾ ਪੰਜ ਹਜ਼ਾਰ ਕਰੋੜ, ਤੇ ਸਾਡਾ ਜਨਰਲ ਰੈਵਨਿਊ ਐਕਸਪੈਂਡੀਚਰ ਹੈ ਬਿਜਲੀ ਦੇ, ਪੈਟਰੋਲ ਦੇ, ਹੋਰ ਅਪਕੀਪ ਦਾ, ਇਹ ਪੰਜਾਹ ਹਜ਼ਾਰ ਕਰੋੜ ਹੈ। ਸਪੀਕਰ ਸਾਹਿਬ, ਇਸ ਤੋਂ ਇਲਾਵਾ ਖਰਚੇ ਤੇ ਆਮਦਨ ਤੋਂ ਇਲਾਵਾ ਪੰਜਾਬ ਦੀ ਤਰੱਕੀ ਵਾਸਤੇ ਵੀ ਪੈਸੇ ਖਰਚਣੇ ਆ। ਮੈਂ ਅਫਸੋਸ ਨਾਲ ਕਹਿਣਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਿਰਫ ਪੰਦਰਾਂ ਹਜ਼ਾਰ ਕਰੋੜ, ਪੰਜ ਹਜ਼ਾਰ ਕਰੋੜ ਵੀ ਨਹੀਂ। ਸਪੀਕਰ ਸਾਹਿਬ, ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਇੱਕ ਮਹਿਕਮਾ ਜਿਹਨੂੰ ਪਬਲਿਕ ਰਿਲੇਸ਼ਨਸ ਕਹਿੰਦੇ ਆ, ਪਬਲਿਕ ਰਿਲੇਸ਼ਨ ਦਾ ਮਤਲਬ ਅਖਬਾਰਾਂ 'ਚ ਇਸ਼ਤਿਹਾਰ ਦੇਣੇ, ਆਪਣਾ ਇਸ ਕਿਸਮ ਦਾ ਛੋਟੇ-ਮੋਟੇ ਲੋਕਾਂ ਨੂੰ ਕਹਿਣਾ ਕਿ ਮੱਛਰ ਤੋਂ ਬਚੋ, ਡੇਂਗੂ ਤੋਂ ਬਚੋ, ਫਲਾਨਾ ਪਰਾਲੀ ਨੂੰ ਅੱਗ ਨਾ ਲਾਓ। ਸਪੀਕਰ ਸਾਹਿਬ, ਇਹ ਪੰਜਾਬ ਦਾ ਜਿਹੜਾ ਪਬਲਿਕ ਰਿਲੇਸ਼ਨ ਦਾ ਬਜਟ ਹੁੰਦਾ ਸੀ ਇਹ ਤੀਹ ਚਾਲੀ ਕਰੋੜ ਹੁੰਦਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਔਰ ਮੈਂ ਪਿਛਲੀ ਸਰਕਾਰ 'ਚ ਵੀ ਫਾਈਨੈਂਸ ਮਿਨਿਸਟਰ ਰਿਹਾ, ਕੋਵਿਡ ਦਾ ਸਾਲ ਸੀ, ਕੋਵਿਡ ਦੇ ਵਿੱਚ ਇਸ਼ਤਿਹਾਰ ਵੀ ਦੇਣੇ ਪਏ, ਪਰ ਸੌ ਕਰੋੜ ਤੋਂ ਕਿਤੇ ਨਹੀਂ ਵਧਾਇਆ ਸੀ। ਪਹਿਲੀ ਵਾਰ ਹੋਇਆ ਕਿ ਇੱਕ ਸਰਕਾਰ ਆਈ ਹੈ ਜਿਹਦਾ ਕੈਪੀਟਲ ਐਕਸਪੈਂਡੀਚਰ ਤਾਂ ਪੰਜ ਹਜ਼ਾਰ ਤੋਂ ਥੱਲੇ ਹੈ ਤੇ ਪਬਲਿਕ ਰਿਲੇਸ਼ਨ ਦਾ ਜਿਹੜਾ ਖਰਚਾ ਹੈ ਇਹ ਪੰਦਰਾਂ ਹਜ਼ਾਰ ਪੰਦਰਾਂ ਸੌ ਕਰੋੜ ਹੈ। ਸਪੀਕਰ ਸਾਹਿਬ, ਇਹ ਪੰਜਾਬ ਦੇ ਜਿਹੜੇ ਹਾਲਾਤ ਇਹ ਬਣੇ ਹੋਏ ਹੈ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਜਿਹੜੀ ਜਦੋਂ ਇਹਨਾਂ ਨੇ ਸਰਕਾਰ ਸੰਭਾਲੀ ਸੀ, ਬਾਨਵੇਂ ਕਿ ਚੁਰਾਨਵੇਂ ਇਹਨਾਂ ਕੋਲੇ ਐਮਐਲਏ ਆ ਗਏ ਸੀ। ਚਾਹੀਦਾ ਤਾਂ ਸੀ ਕੋਈ ਮੁਸਬਤ ਸੋਚ ਲੈ ਕੇ ਆਉਂਦੇ ਪੰਜਾਬ ਦੀ ਤਰੱਕੀ ਵਾਸਤੇ। ਜਿਹੜੀ ਪੰਦਰਵੀਂ ਫਾਈਨੈਂਸ ਕਮਿਸ਼ਨ ਗਈ, ਉਹਨਾਂ ਨੇ ਪੰਜਾਬ ਦਾ ਜਿਹੜਾ ਸ਼ੇਅਰ ਸੀਗਾ ਸੈਂਟਰਲ ਟੈਕਸਸ ਦੇ ਵਿੱਚ ਉਹ ਇੱਕ ਇਸ਼ਾਰੀਆ ਪੰਜ ਸੱਤ ਸੱਤ ਤੋਂ ਵਧਾ ਕੇ ਇੱਕ ਇਸ਼ਾਰੀਆ ਅੱਠ ਸੌ ਦੋ ਕਰਤਾ।
ਉਹ ਕੰਮ ਸ਼ੁਰੂ ਹੋਇਆ।
ਲਗਭਗ ਨੌਂ ਸੌ ਕਿਲੋਮੀਟਰ ਲੰਬੀ ਇਹ ਸੁਰੱਖਿਆ ਦੀਵਾਰ ਪੰਜਾਬ ਦੀ ਖੇਤੀ ਔਰ ਸ਼ਹਿਰੀ ਨੂੰ ਬਚਾਉਣ ਵਾਸਤੇ ਉਦੋਂ ਇਹ ਬਣਾਈ ਗਈ। ਉਸ ਤੋਂ ਪਹਿਲੇ ਹੜ੍ਹਾਂ ਦੀ ਮਾਰ ਹਰ ਸਾਲ ਆਉਂਦੀ ਸੀ, ਜਿਹਦੇ ਅੰਦਰ ਸਪੀਕਰ ਸਾਹਿਬ ਸਤਲੁਜ ਦੇ ਕੰਢੇ ਦੋ ਸੌ ਛੱਬੀ ਕਿਲੋਮੀਟਰ, ਰਾਵੀ ਦੇ ਕੰਢੇ ਇੱਕ ਸੌ ਚੌਂਹਠ ਕਿਲੋਮੀਟਰ, ਬਿਆਸ ਦੇ ਕੰਢੇ ਤੇ ਇੱਕ ਸੌ ਚਾਰ ਕਿਲੋਮੀਟਰ ਔਰ ਘੱਗਰ 'ਚ ਸੌ ਕਿਲੋਮੀਟਰ ਔਰ ਸ਼ੇਸ਼ ਜਿਹੜੀਆਂ ਛੋਟੀਆਂ ਸਹਾਇਕ ਨਹਿਰਾਂ ਨੇ, ਚੂੜਾਂ ਨੇ, ਉਹਨਾਂ ਦੇ ਉੱਤੇ ਤਿੰਨ ਸੌ ਕਿਲੋਮੀਟਰ, ਯਾਨੀ ਜਿਹੜੀਆਂ ਰੇਨ ਵਾਟਰ ਲੈ ਕੇ ਜਾਂਦੀਆਂ ਔਰ ਅੱਗੇ ਤਿੰਨ ਸੌ ਕਿਲੋਮੀਟਰ। ਇਹ ਇੱਕ ਐਸੀ ਸੁਰੱਖਿਆ ਦੀਵਾਰ ਜਿਨੇ ਪੰਜਾਬ ਨੂੰ ਲਗਭਗ ਪਿਛਲੇ ਪੈਂਹਠ ਸਾਲ ਬਚਾ ਕੇ ਰੱਖਿਆ। ਔਰ ਮੈਂ ਧੰਨਵਾਦ ਕਰਨਾ ਸਪੀਕਰ ਸਾਹਿਬ, ਤੁਸੀਂ ਉਦੋਂ ਪੰਜਾਬ ਨੂੰ ਵੀ ਸਪੀ- ਅ, ਪੰਜਾਬ ਨੂੰ ਵੀ ਡੀਲ ਕਰ ਰਹੇ ਸੀ ਔਰ ਬਾਅਦ ਚੋਂ ਤੁਹਾਨੂੰ ਮੌਕਾ ਦਿੱਲੀ ਜਾ ਕੇ ਮਿਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਅਟਲ ਬਿਹਾਰੀ ਵਾਜਪਾਈ ਸਾਹਿਬ, ਉਹਨਾਂ ਨੇ ਜਦੋਂ ਰਣਜੀਤ ਸਾਗਰ ਡੈਮ, ਜਿਹੜਾ ਕਿ ਸਾਡੀ ਗਠਬੰਧਨ ਦੀ ਸਰਕਾਰ ਨੇ ਸਤੱਤਰ 'ਚ ਸ਼ੁਰੂ ਕੀਤਾ ਸੀ, ਉਹਨੂੰ ਜਦੋਂ ਕੰਪਲੀਟ ਕੀਤਾ ਤੇ ਘੱਗਰ ਦੇ ਉਹ ਬਾਕੀ ਨਦੀਆਂ ਤੇ ਵੀ ਧੂਸੀ ਬਣੇ, ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਕੇਂਦਰ ਤੋਂ ਪੈਸਾ ਭੇਜਿਆ। ਔਰ ਇਹ ਹਿਸਟੋਰੀਕਲ ਹੈ ਕਿ ਸੱਠ ਤੋਂ ਬਾਅਦ ਲਗਭਗ ਪੰਤਾਲੀ ਸਾਲ ਬਾਅਦ ਕਿਸੇ ਨੇ ਪੰਜਾਬ ਦੀ ਉਹ ਧੂਸੀ ਬੰਦ ਨੂੰ ਪੱਕੇ ਕਰਨ ਵਾਸਤੇ ਪੈਸਾ ਦਿੱਤਾ। ਔਰ ਉਦੋਂ ਰਿਕਾਰਡਡ ਹੈ ਕਿ ਸਤਲੁਜ, ਬਿਆਸ, ਰਾਵੀ, ਘੱਗਰ, ਇਹ ਸਾਰਿਆਂ ਦੇ ਕਿਨਾਰੇ ਪੱਕੇ ਕੀਤੇ ਗਏ ਔਰ ਉਹਨਾਂ ਕਿਨਾਰਿਆਂ ਤੇ ਰੋਡਾਂ ਬਣਾਈਆਂ ਗਈਆਂ, ਜਿਹੜੀਆਂ ਰੋਡਾਂ ਅੱਜ ਸ਼ਹਿਰਾਂ ਨੂੰ ਬੜੀ ਤੇਜ਼ੀ ਨਾਲ ਜੋੜਦੀਆਂ। ਮੈਂ ਤੁਹਾਡੇ ਅੱਗੇ ਇਸ ਬਾੜ੍ਹ ਦੇ ਪਿੱਛੇ ਕਾਰਨ ਕੀ ਹੈ ਔਰ ਤੇ ਲਿਆਉਣ ਤੋਂ ਪਹਿਲੇ ਪੰਜਾਬ ਦੀ ਸਥਿਤੀ ਕੀ ਔਰ ਤੇ ਧਿਆਨ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸਪੀਕਰ ਸਾਹਿਬ, ਇੱਕ ਬੜਾ ਰੌਲਾ ਹੈ ਕਿ ਪੰਜਾਬ ਦੇ ਅੰਦਰ ਐਰਕੀ ਮੀਂਹ ਬਹੁਤ ਜ਼ਿਆਦਾ ਪਏ ਔਰ ਮੈਂ ਬੇਨਤੀ ਕਰਾਂਗਾ, ਆਈਐਮਡੀ ਦੀ ਰਿਪੋਰਟ ਹੈ ਕਿ ਪੰਜਾਬ ਦੇ ਅੰਦਰ ਅਗਰ ਟੋਟਲ ਮਹੀਨੇ ਦਾ ਕਾਊਂਟ ਕਰੀਏ ਤੇ ਕੇਵਲ ਪਿਛਲੇ ਸਾਲ ਨਾਲੋਂ ਚੌਵੀ ਪਰਸੈਂਟ ਮੀਂਹ ਜ਼ਿਆਦਾ ਪਏ ਨੇ। ਇਹ ਟੋਟਲ ਬਾਰਿਸ਼ ਜਿਹੜੀ ਹੋਈ ਹੈ, ਇਹ ਕੱਲਾ ਕਾਰਨ ਨਹੀਂ ਹੈਗਾ ਕਿ ਇਹ ਬਾੜ੍ਹ ਆਈ ਹੈ, ਇਹ ਪ੍ਰਕਿਰਤਿਕ ਆਪਦਾ ਕੱਲੀ ਨਹੀਂ ਹੈਗੀ। ਇਹਦੇ ਅੰਦਰ ਆਮ ਆਦਮੀ ਪਾਰਟੀ ਦੀ ਦੀ ਸਰਕਾਰ ਦਾ ਨੀਤੀ ਨਿਰਮਾਣ ਚ ਨਿ- ਵਿਫਲਤਾ, ਆਲਸ, ਉਦਾਸੀਨਤਾ, ਨੌਸਿਖੀਆਪਨ, ਨਲਾਇਕੀ, ਨਾਕਾਮਯਾਬੀ ਸਪਸ਼ਟ ਦਿਸਦੀ ਹੈ। ਸਪੀਕਰ ਸਾਹਿਬ, ਤੁਸੀਂ ਜਨਤਾ ਦੇ ਸਪੀਕਰ ਹੋ। ਅੱਜ ਪੰਜਾਬ ਦਾ ਇੱਕੀ ਸੌ ਪਿੰਡ ਡੁੱਬਿਆ ਹੋਇਆ ਔਰ ਪੰਜਾਬ ਦਾ ਇੱਕੀ ਸੌ ਪਿੰਡ ਔਰ ਉਹਨਾਂ ਪਿੰਡਾਂ ਦੇ ਅੰਦਰ ਅੱਜ ਮੇਰੇ ਲਗਭਗ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਨਾਲ ਲੱਗਦੀਆਂ ਜਿੱਥੇ ਜਿੱਥੇ ਵੀ ਨਹਿਰਾਂ ਨੇ, ਉਹ ਸਾਰੇ ਇਲਾਕੇ ਪਾਣੀ 'ਚ ਚਲੇ ਗਏ। ਮੈਂ ਇੱਕ ਪਾਸੇ ਸ਼ੁਰੂ ਕਰਾਂ, ਪਠਾਨਕੋਟ, ਦੀਨਾਨਗਰ, ਗੁਰਦਾਸਪੁਰ, ਅਜਨਾਲਾ, ਅੱਗੇ ਆ ਜਾਈਏ ਜਲੰਧਰ, ਕਪੂਰਥਲਾ, ਲੁਧਿਆਣਾ, ਰੋਪੜ, ਹੁਸ਼ਿਆਰਪੁਰ, ਇਹ ਸਾਰਾ ਇਲਾਕਾ ਜਿਹੜੇ ਪਿੰਡਾਂ ਦੇ ਅੰਦਰ ਪਾਣੀ ਆਇਆ। ਲੇਕਿਨ ਪਾਣੀ ਆਇਆ ਕਿਉਂ?
ਇਹ ਬੜੀ ਇੱਕ ਸਮਝਣ ਵਾਲੀ ਗੱਲ ਹੈ ਔਰ ਮੈਂ ਧੰਨਵਾਦ ਕਰਨਾ ਅਸ਼ਵਨੀ ਸ਼ਰਮਾ ਜੀ ਦਾ ਕਿ ਉਹਨਾਂ ਨੇ ਮੌਕਾ ਦਿੱਤਾ, ਕਿਉਂਕਿ ਪੰਜਾਬ ਦੀ ਵਿਧਾਨ ਸਭਾ ਇੱਕ ਜੋ ਕੰਮ ਵਾਸਤੇ ਉਹਨਾਂ ਨੂੰ ਸੱਦਿਆ ਗਿਆ ਸੀ, ਸਪੀਕਰ ਸਾਹਿਬ, ਸਪੈਸ਼ਲ ਹਾਊਸ ਸੱਦਿਆ ਗਿਆ ਕਿ ਪੰਜਾਬ ਦੇ ਅੰਦਰ ਬਾੜਾਂ ਦੀ ਤਰਾਸਦੀ ਤੇ ਚਰਚਾ ਹੋਵੇ। ਸਪੀਕਰ ਸਾਹਿਬ, ਬਾੜਾਂ ਦੀ ਤਰਾਸਦੀ ਤੇ ਚਰਚਾ ਦੀ ਬਜਾਏ ਪੰਜਾਬ ਦੀ ਵਿਧਾਨ ਸਭਾ ਤਖਤੀਆਂ ਲੈ ਕੇ, ਹਾਊਸ ਦੇ ਨਿਯਮਾਂ ਦੀ ਧੱਜੀਆਂ ਉਡਾ ਕੇ ਖੁਦ ਸੱਤਾਧਾਰੀ ਦਲ ਦੇ ਲੋਕ ਕੰਮ ਕਰ ਰਹੇ ਸੀ। ਔਰ ਮੈਂ ਹੈਰਾਨ ਆ, ਪੰਜਾਬ ਦੀ ਜਨਤਾ ਦਾ ਕਸਟੋਡੀਅਨ ਵਿਧਾਨ ਸਭਾ ਹੁੰਦੀ ਹੈ, ਪੰਜਾਬ ਦੀ ਜਨਤਾ ਦੀ ਆਵਾਜ਼ ਵਿਧਾਨ ਸਭਾ 'ਚ ਸੁਣੀ ਜਾਂਦੀ ਹੈ, ਲੇਕਿਨ ਵਿਧਾਨ ਸਭਾ ਦਾ ਕਸਟੋਡੀਅਨ ਸਪੀਕਰ ਹੁੰਦਾ ਹੈ। ਸਪੀਕਰ ਸਾਹਿਬ, ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਜਿਨ੍ਹਾਂ ਦਾ ਕੰਮ ਸੀ ਉੱਥੋਂ ਦੀ ਮਰਿਆਦਾ, ਉੱਥੋਂ ਦੇ ਨਿਯਮਾਂ ਦੀ ਪਾਲਣਾ ਕਰਨਾ, ਉਹ ਉਹਨਾਂ ਤਖਤੀਆਂ ਫੜੇ ਲੋਕਾਂ ਨੂੰ ਸ਼ਾਬਾਸ਼ ਦੇ ਰਹੇ ਸੀ। ਪੰਜਾਬ ਦੀ ਵਿਧਾਨ ਸਭਾ ਪੰਜਾਬ ਦੇ ਦੁੱਖ ਔਰ ਦਰਦ ਤੇ ਚਰਚਾ ਕਰਨ ਦੀ ਬਜਾਏ, ਪੰਜਾਬ ਦੀ ਵਿਧਾਨ ਸਭਾ ਐਡੀ ਵੱਡੀ ਤਰਾਸਦੀ ਤੇ ਚਰਚਾ ਕਰਨ ਦੀ ਬਜਾਏ ਔਰ ਇਹ ਕਾਰਨ ਲੱਭਣ ਦੀ ਬਜਾਏ ਰਾਜਨੀਤੀ ਕਰਨ ਚ, ਉਹ ਵੀ ਹੋਚੀ ਰਾਜਨੀਤੀ ਕਰਨ ਚ ਵਿਅਸਤ ਸੀ। ਬੜਾ ਦੁੱਖ ਹੁੰਦਾ ਹੈ ਕਿ ਭਗਵੰਤ ਮਾਨ ਸਾਹਿਬ, ਤੁਹਾਡੀ ਸਰਕਾਰ ਦਾ ਨੌਸਿਖੀਆਪਨ ਪੰਜਾਬ ਦੇ ਲੱਖਾਂ ਲੋਕ ਭੋਗ ਰਹੇ। ਕਿੰਨੇ ਬੁਲਾਣੀ ਸੀ ਮੀਟਿੰਗ? ਮੇਰੀ ਸਪੀਕਰ ਸਾਹਿਬ ਅੱਗੇ ਬੇਨਤੀ, ਇਸ ਤੋਂ ਪਹਿਲੇ ਸੁਪਰੀਮ ਕੋਰਟ, ਐਨਜੀਟੀ ਅਲੱਗ-ਅਲੱਗ ਪੱਤਰਾਂ ਰਾਹੀਂ, ਮੈਂ ਵਿਵਰਨ ਦਿਆਂਗਾ ਸਪੀਕਰ ਸਾਹਿਬ ਤੁਹਾਨੂੰ ਵੀ ਤੇ ਹਾਊਸ ਦੇ ਲੀਡਰ ਨੂੰ ਵੀ ਔਰ ਪਤਵੰਤਿਆਂ ਨੂੰ ਵੀ ਔਰ ਸਾਰੇ ਹਾਊਸ ਨੂੰ ਵੀ, ਅਲੱਗ-ਅਲੱਗ ਚਿੱਠੀਆਂ ਲਿਖ ਚੁੱਕੀ, ਆਰਡਰ ਜਾਰੀ ਕਰ ਚੁੱਕੀ ਹੈ, ਸੁਪਰੀਮ ਕੋਰਟ ਤੱਕ ਕਹਿ ਚੁੱਕੀ ਹੈ ਕਿ ਸਾਡੀ ਪੰਜਾਬ ਦੀ ਅਵੈਧ ਖਨਨ ਪੰਜਾਬ 'ਚ ਵੱਡੀ ਆਪਦਾ ਲੈ ਕੇ ਆਉਣ ਵਾਲੀ ਹੈ। ਲੇਕਿਨ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਔਰ ਨੌਸਿਖੀਆਪਨ ਔਰ ਇਹ ਨਲਾਇਕੀ ਅੱਜ ਪੂਰਾ ਪੰਜਾਬ ਭੁਗਤ ਰਿਹਾ। ਔਰ ਵਿਧਾਨ ਸਭਾ ਦੇ ਹਾਊਸ ਦਾ ਪ੍ਰਯੋਗ ਪੰਜਾਬ ਦੀਆਂ ਸਮੱਸਿਆਵਾਂ ਦੇ ਹੱਲ ਦੀ ਬਜਾਏ ਔਰ ਆ ਪ੍ਰਯੋਗ ਪ੍ਰਧਾਨ ਮੰਤਰੀ ਦੇ ਖਿਲਾਫ ਅਪਸ਼ਬਦ ਕਹਿਣ ਤੇ ਇਸਤੇਮਾਲ ਹੋ ਰਿਹਾ। ਉੱਥੇ ਇਹ ਦੱਸਣ ਦੀ ਬਜਾਏ ਕਿ ਕਿੱਥੇ ਉਹਨਾਂ ਕੋਲ ਨਲਾਇਕੀ ਹੋਈ ਔਰ ਅੱਗੋਂ ਕੀ ਕਰਨਾ, ਔਰ ਇਹ ਚਰਚਾ ਦੀ ਬਜਾਏ ਇੱਕ ਦੂਜੇ ਤੇ ਆਰੋਪ ਲਗਾਏ ਜਾ ਰਹੇ, ਉਹ ਵੀ ਝੂਠੇ ਮਨਘੜੰਤ। ਮੈਂ ਐਨਜੀਟੀ ਦਾ ਜ਼ਿਕਰ ਕੀਤਾ ਹੈ, ਮੈਂ ਉਹਦਾ ਪੱਤਰ ਔਰ ਇਹ ਆਰਡਰ ਹਾਊਸ ਨੂੰ ਦਿਆਂਗਾ ਵੀ ਔਰ ਮਾਨਯੋਗ ਸਪੀਕਰ ਸਾਹਿਬ ਨੂੰ ਵੀ ਦਿਆਂਗਾ। ਸੁਪਰੀਮ ਕੋਰਟ ਨੇ ਜਿਹੜੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ, ਉਹ ਵੀ ਜਨਾਬ ਦੇ ਅੱਗੇ ਰੱਖਾਂਗਾ ਔਰ ਜਨਾਬ ਦੇ ਰਾਹੀਂ ਹਾਊਸ ਨੂੰ ਵੀ ਭੇਜਾਂਗਾ।
ਮੇਰੀ ਜਨਾਬ ਸਪੀਕਰ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਅੰਦਰ ਇੱਕ ਘੋਸ਼ਣਾ ਕੀਤੀ ਸੀ ਕਿ ਅਸੀਂ ਸਰਕਾਰ ਲੈ ਕੇ ਆਵਾਂਗੇ, ਇੱਕੀ ਜਾਂ ਗੱਲ ਕਹੀ ਸੀ ਔਰ ਮੇਰੇ ਵੱਡੇ ਭਾਈ ਮਨਪ੍ਰੀਤ ਬਾਦਲ ਜੀ ਨੇ ਉਹਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਦੀ ਖਨਨ ਤੋਂ ਪੰਜਾਬ 'ਚ ਕਮਾਈ ਹੋਏਗੀ ਔਰ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਦੀ ਅੰਦਰ ਵਿਕਾਸ ਵਾਸਤੇ ਲਾਵਾਂਗੇ ਔਰ ਉਹਦਾ ਇੱਕ ਖਨਨ ਪਾਲਿਸੀ ਇਸ਼ੂ ਹੋਈ। ਮੈਂ ਹਾਊਸ ਦੇ ਲੀਡਰ ਸਾਡੇ ਐਮਐਲਏ ਸਾਹਿਬ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਕੀ ਵੀ ਬੇਨਤੀ ਕਰਾਂਗਾ, ਇਹਨਾਂ ਨੇ ਉਸ ਨੀਤੀ ਨੂੰ ਜਦੋਂ ਲਿਆਂਦਾ ਸੀ ਔਰ ਚ ਕਿਹਾ ਸੀ ਵੀਹ ਹਜ਼ਾਰ ਕਰੋੜ ਆਏਗਾ। ਮੈਂ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਅੱਗੇ ਰੱਖਣਗਾ। ਦੋ ਹਜ਼ਾਰ ਬਾਈ ਸਰਕਾਰ ਇਹਨਾਂ ਦੀ, ਤੇਈ ਇਹਨਾਂ ਦੀ, ਚੌਵੀ ਇਹਨਾਂ ਦੀ, ਪੰਜੀ ਚੱਲ ਰਹੀ ਹੈ। ਔਸਤ ਪੰਜਾਬ ਦੇ ਅੰਦਰ ਰੇਤ ਦੇ ਖਨਨ ਤੋਂ ਦੋ ਸੌ ਅਠਾਸੀ ਕਰੋੜ ਰੁਪਏ ਆਏ ਨੇ। ਆਣਾ ਸੀ ਜਦੋਂ ਪਾਲਿਸੀ ਲਿਆਂਦੀ ਸੀ ਵੀਹ ਹਜ਼ਾਰ ਕਰੋੜ। ਖਜ਼ਾਨਾ ਮੰਤਰੀ ਸਾਹਿਬ, ਤੁਸੀਂ ਤੇ ਖਰਚੇ ਦਾ ਹਿਸਾਬ ਦਿੱਤਾ, ਮੈਂ ਲੁੱਟ ਦਾ ਹਿਸਾਬ ਦੇ ਰਿਹਾ। ਵੀਹ ਹਜ਼ਾਰ ਕਰੋੜ ਨੀਤੀ ਬੋਲ ਰਹੀ ਹੈ, ਪਾਲਿਸੀ ਬੋਲ ਰਹੀ ਹੈ, ਤੁਹਾਡੀ ਪਾਲਿਸੀ ਬੋਲ ਰਹੀ ਹੈ। ਅਸ਼ਵਨੀ ਸ਼ਰਮਾ ਜੀ, ਖਜ਼ਾਨੇ 'ਚ ਪਹੁੰਚੇ ਦੋ ਸੌ ਅਠਾਸੀ ਕਰੋੜ, ਲਗਭਗ ਉੱਨੀ ਹਜ਼ਾਰ ਛੇ ਸੌ ਬਾਈ ਕਰੋੜ ਰੁਪਈਆ ਕਿਹਦੀ ਜੇਬ 'ਚ ਗਿਆ? ਇਹ ਜੰਗੀ ਲਾਲ ਜੀ ਵਿਧਾਇਕ ਜੀ ਬੋਲੇ ਖਾ ਗਏ। ਪੰਜਾਬ ਦੀ ਜਨਤਾ ਦੀ ਜ਼ਬਾਨ ਤੇ ਹੈ, ਜਨਤਾ ਦੀ ਜ਼ਬਾਨ, ਜਨਤਾ ਦੀ ਜ਼ਬਾਨ ਰੱਬ ਹੁੰਦੀ ਹੈ ਕਿ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪ੍ਰਧਾਨ, ਐਮਐਲਏ, ਮੰਤਰੀ, ਮੁਖੀਆ ਇਹ ਉੱਨੀ ਹਜ਼ਾਰ ਨੌ ਸੌ।